ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਅੱਜ ਆਪਾਂ ਜਿਹੜੀ ਹੁਣ ਗੱਲਬਾਤ ਚੱਲਣੀ ਆ ਮੱਕੀ ਬਾਰੇ, ਉਹਦੇ ਬਾਰੇ ਗੱਲਬਾਤ ਕਰਦੇ ਆ। ਅਚਾਰ ਵਾਸਤੇ ਮੱਕੀ ਦੇ ਬਹੁਤ ਬੀਜ ਚੱਲ ਰਹੇ ਆ, ਕੋਈ ਕਹਿ ਰਿਹਾ ਆਹ ਬੀਜੋ ਜੀ, ਇਹਦੀ ਛੱਲੀ ਵੱਧ ਬਣਦੀ ਆ, ਇਹਦਾ ਦਾਣਾ ਵੱਧ ਬਣਦਾ, ਜਾਂ ਕੋਈ ਮਹਿੰਗੀ ਬੀਜਦਾ, ਕੋਈ ਸਸਤੀ ਬੀਜਦਾ। ਉਹਦੇ ਬਾਰੇ ਸਾਡਾ ਕੀ ਤਜਰਬਾ ਜਾਂ ਅਸੀਂ ਕਿਹੜੀ ਮੱਕੀ ਬੀਜਦੇ ਹਾਂ, ਕੀ ਕਿੰਨਾ ਕੁ ਦਾਣਾ ਪੈਂਦਾ ਜਾਂ ਕੀ ਹਿਸਾਬ ਕਿਤਾਬ ਆ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਅਸੀਂ ਵੀਰ ਹਰੇਕ ਸਾਲ ਦੋ ਢਾਈ ਕਿੱਲੇ ਮੱਕੀ ਦਾ ਅਚਾਰ ਪਾਉਂਦੇ ਹੁੰਦੇ ਹਾਂ। ਅੱਜ ਹੀ ਸਮਾਪਤ ਹੋਇਆ ਹਜੇ, ਅਤੇ ਆਹ ਕੱਲ੍ਹ ਕਣਕ ਵੱਢਤੀ ਸੀਗੀ। ਮੱਕੀ ਬੀਜਣ ਵਾਸਤੇ ਬਸ ਵਾਹਣ ਤਿਆਰ ਕਰਦੇ ਹਾਂ, ਕਰ ਤੂੜੀ ਬਣਾ ਕੇ ਅਤੇ ਮੱਕੀ ਬੀਜਾਂਗੇ। ਮੈਂ ਤਿੰਨ ਸਾਲ ਤੋਂ ਲੈ ਕੇ ਜਿਹੜੀ ਮੱਕੀ ਬੀਜ ਰਿਹਾ ਤੀਹ ਤੇਤੀ, ਰਾਸ਼ੀ ਦੀ ਤੀਹ ਤੇਤੀ ਮੱਕੀ ਆ। ਅਤੇ ਜੇ ਆਪਾਂ ਰੇਟ ਦੇ ਵਿੱਚ ਗਿਣੀਏ ਤਾਂ ਸਾਰਿਆਂ ਤੋਂ ਸਸਤੀ ਮੱਕੀ ਹੈ। ਚਲੋ ਹੋਰ ਵੀ ਦੇਸੀ ਆਉਂਦੀਆਂ ਹੋਣਗੀਆਂ, ਵੈਸੇ ਰਾਸ਼ੀ ਦਾ ਤੀਹ ਤੇਤੀ ਦਾ ਨਾਮ ਵਾਹਵਾ ਚੱਲਦਾ ਹੈਗਾ। ਅਤੇ ਪਿਛਲੇ ਸਾਲ ਸ਼ਾਇਦ ਤੁਸੀਂ ਕਈ ਵੀਡੀਓ ਹੋਰ ਵੀ YouTube 'ਤੇ ਵੇਖੀਆਂ ਹੋਣਗੀਆਂ, ਜਿਹੜੇ ਹੋਰ ਕੋਈ ਖੇਤੀਬਾੜੀ ਮਾਹਰ ਆ, ਉਹਨਾਂ ਨੇ ਇਹ ਚੀਜ਼ ਸਰਚ ਕੀਤੀ ਸੀਗੀ ਵੀ ਜਿਹੜੀ ਤੀਹ ਤੇਤੀ ਮੱਕੀ ਆ, ਸਸਤੀ ਹੋਣ ਦੇ ਬਾਵਜੂਦ ਵੀ ਗਰਮੀ ਪੂਰੀ ਵੱਧ ਪਈ ਸੀਗੀ ਅਤੇ ਫਿਰ ਵੀ ਇਹਦੇ ਵਿੱਚ ਦਾਣਾ ਆਮ ਦੂਜੀਆਂ ਮੱਕੀਆਂ ਜਿਹੜੀਆਂ ਪਾਇਨੀਅਰ ਦੀ ਜਾਂ ਸਿੰਜੈਂਟਾ ਦੀ ਜਾਂ ਕੋਈ ਹੋਰ ਨਿਊਟਰੈਂਟਾਂ ਦੀ ਬੀਜਦੇ ਹਾਂ ਆਪਾਂ, ਉਹਦੇ ਮੁਕਾਬਲੇ ਤੀਹ ਤੇਤੀ ਮੱਕੀ ਨੇ ਦਾਣਾ ਜ਼ਿਆਦਾ ਚੱਕਿਆ ਸੀਗਾ। ਅਤੇ ਚਲੋ ਆਪਾਂ ਹੁਣ ਨਾਂ ਤਾਂ ਕੀ ਲੈਣਾ, ਸਾਡੇ ਵੀ ਪਿੰਡ ਇੱਥੇ ਕਿਸੇ ਗੁਆਂਢੀ ਦੀ ਸੱਜਣ ਨੇ ਅਠਾਰਾਂ ਚੁਤਾਲੀ ਮੱਕੀ ਬੀਜੀ ਸੀਗੀ, ਨਾਲੇ ਇਹ ਤੋਂ ਪਹਿਲਾਂ ਬੀਜੀ ਸੀਗੀ ਸਰ੍ਹੋਂ ਵਾਲੇ ਵਾਹਣ ਦੇ ਵਿੱਚ ਅਚਾਰ ਪਾਉਣ ਵਾਸਤੇ। ਅਤੇ ਉਹਨੇ ਅਚਾਰ ਪਾਉਣ ਦੇ ਸਮੇਂ ਕੰਪਨੀ ਵਾਲਿਆਂ ਨੂੰ ਵੀ ਕਿਹਾ ਸੀਗਾ, ਕਹਿੰਦੇ ਵੀ ਗਰਮੀ ਜ਼ਿਆਦਾ ਪੈ ਗਈ ਵੀ ਤਾਂ ਕਰਕੇ ਦਾਣਾ ਨਹੀਂ ਬਣਿਆ। ਉਹਦੀ ਮਤਲਬ ਛੱਲੀ ਦੇ ਵਿੱਚ, ਮੱਕੀ ਦੇ ਵਿੱਚ ਦਾਣੇ ਦੀ ਵੀਹ ਪਰਸੈਂਟ ਤੋਂ ਤੀਹ ਪਰਸੈਂਟ ਮਾਤਰਾ ਹੀ ਰਹਿ ਗਈ ਸੀਗੀ, ਵੀ ਛੱਲੀ ਵੀਹ ਤੀਹ ਪਰਸੈਂਟ ਹੀ ਦਾਣਾ ਬਣਿਆ ਸੀਗਾ। ਅਤੇ ਇਹਦੇ ਵਿੱਚੋਂ ਜਿਹੜੀ ਤੀਹ ਤੇਤੀ ਮੇਰੀ ਮੱਕੀ ਬੀਜੀ ਵੀ ਸੀਗੀ, ਕੋਈ ਛੱਲੀ ਜੇ ਆਪਾਂ ਕਹਿ ਦਈਏ ਵੀ ਸੌ ਮਗਰ ਇੱਕ ਅੱਧੀ ਛੱਲੀ ਦੇ ਵਿੱਚ ਭਾਵੇਂ ਦਾਣੇ ਘੱਟ ਬਣੇ ਹੋਣ, ਨਹੀਂ ਜਿਵੇਂ ਇੰਨੀ ਗਰਮੀ ਪਈ ਸੀਗੀ ਅਤੇ ਛੱਲੀ ਦੇ ਵਿੱਚ ਦਾਣਾ ਪੂਰਾ ਫੁੱਲ ਭਰਿਆ ਹੋਇਆ ਸੀਗਾ। ਦੂਜੀ ਗੱਲ ਇਹ ਵੀ ਪਿਛਲੇ ਸਾਲ ਥੋੜ੍ਹੀ ਜਿਹੀ ਦਿੱਕਤ ਆ ਗਈ ਸੀਗੀ, ਟਰਾਂਸਫਾਰਮ ਮੱਚ ਗਿਆ ਸੀਗਾ, ਇਸ ਕਰਕੇ ਦਸ ਬਾਰਾਂ ਦਿਨ ਟਰਾਂਸਫਾਰਮ ਨਹੀਂ ਮਿਲਿਆ ਅਤੇ ਮੱਕੀ ਨੂੰ ਪਾਣੀ ਦੀ ਦਿੱਕਤ ਵੀ ਮੇਰੀ ਨੂੰ ਆਈ ਸੀਗੀ ਤੀਹ ਤੇਤੀ ਨੂੰ, ਪਰ ਦਾਣੇ ਦੇ ਵਿੱਚ ਮੱਕੀ ਨੇ ਜਾਂ ਵਧਣ ਦੇ ਵਿੱਚ, ਗਰੋਥ ਦੇ ਵਿੱਚ ਕੋਈ ਕਮੀ ਨਹੀਂ ਦਿਖਾਈ। ਇਹ ਤਾਂ ਗੱਲ ਸੀਗੀ ਆਪਣੀ ਮੱਕੀ ਦੇ ਵਿੱਚ ਦਾਣਾ ਕਿਹੜੀ ਦੇ ਵਿੱਚ ਜ਼ਿਆਦਾ ਪੈਂਦਾ। ਦੂਜੇ ਨੰਬਰ 'ਤੇ ਗੱਲ ਆ ਗਈ ਅਚਾਰ ਕਿਹੜੀ ਮੱਕੀ ਦਾ ਜ਼ਿਆਦਾ ਬਣਦਾ।
ਜਿਹੜੇ ਵੀਰ ਹੁਣ ਅਚਾਰ ਪਾਉਂਦੇ ਆ ਜਾਂ ਬੀਜ ਮੱਕੀਆਂ ਬੀਜਣ ਦਾ ਕੰਮ ਕਰਦੇ ਆ ਕਿਰਾਏ 'ਤੇ, ਜਾਂ ਜਿਹੜੇ ਵੀਰ ਕਿਰਾਏ 'ਤੇ ਮਸ਼ੀਨਾਂ ਦੇ ਨਾਲ ਅਚਾਰ ਪਾਉਂਦੇ ਆ, ਉਹਨਾਂ ਵੱਲੋਂ ਵੀ ਸਾਡੇ ਪਿੰਡ ਦੇ ਵਿੱਚ ਇਹੀ ਕਹਿਣਾ ਜਾਂ ਮੰਨਣਾ ਹੈ। ਉਹ ਕਹਿੰਦੇ ਵੀ ਤੀਹ ਤੇਤੀ ਜਿਹੜੀ ਮੱਕੀ ਆ, ਇਹਦਾ ਟਾਂਡਾ ਮੋਟਾ ਹੋਣ ਕਰਕੇ ਅਚਾਰ ਜ਼ਿਆਦਾ ਬਣਦਾ। ਕੱਦ ਬੇਸ਼ੱਕ ਦੀ ਇਹਦਾ ਦੂਜੀ ਮੱਕੀ ਨਾਲੋਂ ਫੁੱਟ ਘੱਟ ਵੀ ਹੋਵੇ ਤਾਂ ਵੀ ਅਚਾਰ ਇਹਦਾ ਜ਼ਿਆਦਾ ਬਣਦਾ, ਕਿਉਂਕਿ ਟਾਂਡਾ ਇੱਕ ਤਾਂ ਇਹਦਾ ਥੱਲੇ ਤੱਕ ਹਰਾ ਰਹਿੰਦਾ, ਪੂਰੀ ਨੀਵੀਂ ਰੱਖ ਕੇ ਵੱਢੀ ਜਾ ਸਕਦੀ ਆ, ਅਤੇ ਟਾਂਡਾ ਮੋਟਾ ਬਹੁਤ ਜ਼ਿਆਦਾ ਆ। ਜੇ ਆਪਾਂ ਗੱਲ ਕਰ ਲਈਏ ਸਤੱਤਰ ਪੰਜਾਹ ਬਾਰੇ, ਤਾਂ ਸਤੱਤਰ ਪੰਜਾਹ ਮੱਕੀ ਆ, ਕਹਿੰਦੇ ਵੀ ਦਸ ਦਿਨ ਪਹਿਲਾਂ ਪੱਕ ਆ ਜਾਂਦੀ ਆ ਅਚਾਰ ਪਾਉਣ ਦੀ ਕੰਡੀਸ਼ਨ ਦੇ ਵਿੱਚ ਉਹ ਇਹਦੇ ਮੁਕਾਬਲੇ। ਉਹ ਆ ਇਹਦੇ ਨਾਲੋਂ ਪਹਿਲਾਂ ਜਾਂਦੀ। ਇੱਕ ਤਾਂ ਉਹਦੀ ਛੱਲੀ ਬਹੁਤ ਜ਼ਿਆਦਾ ਉੱਚੀ ਲੱਗਦੀ ਆ, ਜੇਕਰ ਜ਼ਿਆਦਾ ਕੋਈ ਹਨੇਰੀ ਤੂਫਾਨ ਝੱਖੜ ਆਉਂਦਾ ਏ ਤਾਂ ਉਹਦੀ ਡਿੱਗਣ ਦੀ ਸਮੱਸਿਆ ਜਿਹੜੀ ਉਹ ਜ਼ਿਆਦਾ ਬਣਦੀ ਆ, ਉਹਦੇ ਟਾਂਡੇ ਜ਼ਿਆਦਾ ਟੁੱਟਦੇ ਆ। ਛੱਲੀ ਉੱਚੀ ਹੋਣ ਕਰਕੇ ਵਜਨ ਉੱਚਾ ਬਣ ਜਾਂਦਾ ਅਤੇ ਥੱਲੇ ਤੋਂ ਟਾਂਡਾ ਉਹਦਾ ਬਰੀਕ ਆ, ਅਤੇ ਅਚਾਰ ਦੀ ਜਿਹੜੀ ਮਾਤਰਾ ਉਹ ਵੀ ਸਤੱਤਰ ਪੰਜਾਹ ਦੀ ਘੱਟ ਬਣਦੀ ਆ। ਅਤੇ ਵੈਸੇ ਮੇਰੀ ਤਾਂ ਸਲਾਹ ਇਹੀ ਹੋਊਗੀ, ਕਿਉਂਕਿ ਜੇ ਵੱਧ ਪੈਸੇ ਲਾ ਕੇ ਵੀ ਆਪਾਂ ਨੂੰ ਕੋਈ ਚੰਗੀ ਚੀਜ਼ ਨਹੀਂ ਮਿਲਦੀ ਤਾਂ ਫਿਰ ਆਪਾਂ ਵੱਧ ਪੈਸੇ ਕਿਉਂ ਲਾਉਣੇ, ਕਿਉਂਕਿ ਉਹਨਾਂ ਕੰਪਨੀਆਂ ਦੇ ਨਾਂ ਚੱਲਦੇ ਆ ਜੀ। ਪਾਇਨੀਅਰ ਲਾ ਲਓ, ਨਿਊਟਰੈਂਟ ਆ ਜਾਂ ਹੋਰ ਕੋਈ ਵੀ ਆਪਾਂ ਕਹਿ ਦਿੰਦੇ ਹਾਂ ਨਾਮਵਰ ਕੰਪਨੀਆਂ ਦੇ, ਜਿਨ੍ਹਾਂ ਦੇ ਨਾਂ ਚੱਲਦੇ ਆ ਨਾ, ਉਹਨਾਂ ਦੇ ਬੀਜ ਜ਼ਰੂਰ ਮਹਿੰਗੇ ਮਿਲਣਗੇ, ਪਰ ਉਹਦੇ ਮੁਕਾਬਲੇ ਹੋਰ ਵੀ ਬਹੁਤ ਬੀਜ ਹੁੰਦੇ ਆ ਜਿਹੜੇ ਆਪਾਂ ਨੂੰ ਸਸਤੇ ਵਿੱਚ ਭਾਅ ਦੇ ਵਿੱਚ ਵੱਧ ਮੁਨਾਫਾ ਦੇ ਜਾਂਦੇ ਆ। ਅਤੇ ਤੀਹ ਤੇਤੀ ਮੱਕੀ ਦਾ ਜਿਹੜੇ ਵੀਰਾਂ ਨੇ ਪਿਛਲੇ ਸਾਲ ਪਕਾਵੀਂ ਵੀ ਰੱਖੀ ਸੀਗੀ ਸਾਡੇ ਪਿੰਡ, ਉਹਨਾਂ ਨੇ ਵੀ ਇਹ ਮੰਨਣਾ ਸੀਗਾ ਵੀ ਤੀਹ ਤੇਤੀ ਮੱਕੀ ਪਕਾਵੀਂ ਵੀ ਰੱਖ ਸਕਦੇ ਹਾਂ ਆਪਾਂ, ਝਾੜ ਵੀ ਬਹੁਤ ਜ਼ਿਆਦਾ ਆ। ਕਈ ਵੀਰ ਹੁਣ ਕਣਕ ਵਾਲੇ ਵਾਹਣ ਦੇ ਵਿੱਚ ਤੀਹ ਤੇਤੀ ਮੱਕੀ ਪਕਾਵੀਂ ਵੀ ਰੱਖਣਗੇ। ਐਤਕੀ ਯਾਰ ਮੇਰਾ ਵੀ ਥੋੜ੍ਹਾ ਜਿਹਾ ਮਨ ਹੈ ਵੀ ਮੱਕੀ ਮੈਂ ਚਾਰ ਕਿੱਲੇ ਬੀਜਣੀ ਆ ਅਤੇ ਤੀਹ ਤੇਤੀ ਬੀਜਣੀ ਆ, ਅਤੇ ਜੇਕਰ ਮੂਹਰੇ ਟਾਈਮ ਨਾ ਜ਼ਿਆਦਾ ਲੇਟ ਹੁੰਦਾ ਹੋਇਆ ਤਾਂ ਤੀਹ ਤੇਤੀ ਦਾ ਇੱਕ ਕਿੱਲਾ ਜਾਂ ਡੇਢ ਕਿੱਲਾ ਪਕਾਵੀਂ ਰੱਖਾਂਗੇ, ਕਿਉਂਕਿ ਇਹਦੇ ਵਿੱਚ ਦਾਣਾ ਬਹੁਤ ਪੈਂਦਾ, ਦਾਣੇ ਦੀ ਕੰਡੀਸ਼ਨ ਬਹੁਤ ਵਧੀਆ ਰਹਿੰਦੀ ਹੈ, ਸਫਾ ਸਾਫ ਬਹੁਤ ਹੁੰਦਾ ਦਾਣਾ, ਕੋਈ ਜ਼ਿਆਦਾ ਆਪਾਂ ਕਹਿ ਦਈਏ ਵੀ ਮਿਹਨਤ ਵੀ ਨਹੀਂ ਕਰਾਉਂਦੀ ਇਹ ਮੱਕੀ। ਸੋ ਇਸ ਕਰਕੇ ਕੋਈ ਮਹਿੰਗੇ ਬੀਜਾਂ ਦੇ ਮਗਰ ਨਾ ਭੱਜਿਆ ਕਰੋ। ਬਾਕੀ ਅੱਡੋ ਅੱਡੀ ਆਪਣੀ ਪਸੰਦ ਆ। ਅਤੇ ਇੱਕ ਸਤੱਤਰ ਪੰਜਾਹ ਜਾਂ ਜਿਹੜੀ ਅਠਾਰਾਂ ਚੁਤਾਲੀ ਆ, ਇਹਦੇ ਵਿੱਚ ਇੱਕ ਦਿੱਕਤ ਹੋਰ ਆ, ਕਹਿੰਦੇ ਵੀ ਪਾਣੀ ਦੀ ਮਾਤਰਾ ਇਹਦੇ 'ਚ ਅਚਾਰ ਦੇ ਵਿੱਚ ਜ਼ਿਆਦਾ ਬਣ ਜਾਂਦੀ ਆ। ਸਾਡੇ ਕਈ ਵੀਰਾਂ ਦੇ ਜਿਵੇਂ ਜਿਹੜੇ ਅਚਾਰ ਵਾਲੇ ਟੋਏ ਲਾ ਲਓ ਜਾਂ ਥਾਂ ਲਾ ਲਓ, ਉਹਨਾਂ ਥਾਵਾਂ ਦੇ ਵਿੱਚ ਨਾ ਪਾਣੀ ਦੀ ਸੈੱਲ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਰਹਿੰਦੀ ਆ। ਤੀਹ ਤੇਤੀ ਮੱਕੀ ਦੇ ਵਿੱਚ ਟਾਂਡਾ ਹਰਾ ਜ਼ਰੂਰ ਰਹਿੰਦਾ, ਟਾਂਡਾ ਮੋਟਾ ਹੋਣ ਕਰਕੇ ਪਾਣੀ ਸੋਖਤ ਰੱਖਦਾ। ਇਸ ਕਰਕੇ ਵੀ ਮੇਰੀ ਤਾਂ ਸਲਾਹ ਵੀ ਤੀਹ ਤੇਤੀ ਮੱਕੀ ਬੀਜੀ ਜਾਵੇ। ਸੋ ਅਤੇ ਡੀ ਏ ਪੀ ਆ ਜਿਹੜੀ, ਉਹਦੀ ਮਾਤਰਾ ਜਿਹੜੀ ਡੇਢ ਇੱਕ ਤੋਂ ਡੇਢ ਬੋਰੀ ਲਾਜ਼ਮੀ ਆ, ਇੱਕ ਬੋਰੀ ਤੋਂ ਘੱਟ ਤਾਂ ਜ਼ਰੂਰ ਲਾਜ਼ਮੀ ਨਾ ਪਾਇਓ। ਜੇਕਰ ਕਿਸੇ ਵੀਰ ਨੇ ਕਣਕ ਵਾਲੀ ਵਾਹਣ ਦੇ ਵਿੱਚ ਪਕਾਵੀਂ ਮੱਕੀ ਰੱਖਣ ਵਾਸਤੇ ਬੀਜਣੀ ਆ, ਵੀ ਮਾਣੀ ਹੈ ਵੀ ਪਕਾਵੀਂ ਹੀ ਰੱਖਣੀ ਆ, ਤਾਂ ਉਹ ਜਿੰਨਾ ਡੀ ਏ ਪੀ ਰੇਹ ਆਪਾਂ ਵੱਧ ਪਾ ਦਿਆਂਗੇ, ਮੱਕੀ ਦਾ ਤੋਰਾ ਸਹੀ ਰਹੂਗਾ, ਮੱਕੀ ਛੇਤੀ ਛੱਲੀ ਚੱਕੂਗੀ ਤਾਂ ਛੇਤੀ ਪੱਕੂਗੀ। ਇਸ ਕਰਕੇ ਉਹਦੇ 'ਤੇ ਤਾਂ ਜੇਕਰ ਆਪਾਂ ਡੇਢ ਬੋਰੀ ਤੋਂ ਜ਼ਿਆਦਾ ਵੀ ਪਾ ਸਕਦੇ ਹਾਂ ਤਾਂ ਬਹੁਤ ਵਧੀਆ ਰਹੂਗਾ। ਅਤੇ ਵੈਸੇ ਜਿਹੜੀ ਆਮ ਤੌਰ 'ਤੇ ਸਿਫਾਰਸ਼ ਇਹਨੂੰ ਪੋਟਾਸ਼ ਦੀ ਜ਼ਿਆਦਾ ਕਰੀ ਜਾਂਦੀ ਹੈ, ਕਿਉਂਕਿ ਮੱਕੀ ਪੋਟਾਸ਼ ਦੀ ਮਾਤਰਾ ਬਹੁਤ ਜ਼ਿਆਦਾ ਭਾਲਦੀ ਹੈ। ਇਸ ਕਰਕੇ ਇਹਦੇ 'ਤੇ ਬਾਰਾਂ ਬੱਤੀ ਸੋਲਾਂ ਜਿਹੜਾ ਐਨ ਪੀ ਕੇ ਆਉਂਦਾ, ਉਹ ਪਾਇਆ ਜਾਵੇ ਤਾਂ ਉਹ ਇਹਦੇ ਨਾਲ ਡੀ ਏ ਪੀ ਦੇ ਨਾਲ ਵੀ ਸਹੀ ਹੈ। ਸੋ ਇਹ ਸੀ ਅੱਜ ਦੀ ਆਪਾਂ ਮੱਕੀ ਬਾਰੇ ਜਾਣਕਾਰੀ। ਸੋ ਧੰਨਵਾਦ ਦੋਸਤੋ।